ਅੰਮ੍ਰਿਤਸਰ 'ਚ 26 ਜਨਵਰੀ ਨੂੰ ਅਕਾਸ਼ਦੀਪ ਸਿੰਘ ਨਾਂ ਦੇ ਨੌਜਵਾਨ ਵੱਲੋਂ ਡਾਕਟਰ ਅੰਬੇਡਕਰ ਦੇ ਬੁੱਤ ਨਾਲ ਤੋੜ ਭੰਨ ਕੀਤੀ ਗਈ ਸੀ, ਜਿਸ ਨੂੰ ਲੈ ਕੇ ਦਲਿਤ ਭਾਈਚਾਰੇ 'ਚ ਭਾਰੀ ਰੋਸ ਹੈ। ਦਲਿਤ ਭਾਈਚਾਰੇ ਦੇ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਰੋਸ ਪ੍ਰਦਰਸ਼ਨ ਜਾਰੀ ਹੈ। ਇਸੇ ਸਿਲਸਿਲੇ 'ਚ ਪੰਜਾਬ ਭਾਜਪਾ ਦਾ ਵਫਦ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਮਿਲਿਆ। ਇਸ ਮੌਕੇ ਮਨੋਰੰਜਨ ਕਾਲੀਆ ਨੇ ਕਿਹਾ ਕਿ 26 ਜਨਵਰੀ ਨੂੰ ਬਾਬਾ ਸਾਹਿਬ ਅੰਬੇਡਕਰ ਸੰਬੰਧੀ ਜੋ ਮਾਮਲਾ ਆਇਆ ਸੀ, ਜਿਸ 'ਚ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਦੀ ਮੂਰਤੀ ਦੀ ਭੰਨ ਤੋੜ ਕੀਤੀ ਗਈ ਸੀ, ਇਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਹ ਘੱਟ ਹੈ। ਅਸੀਂ ਗਵਰਨਰ ਨੂੰ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਜ਼ਰੂਰੀ ਹੈ। ਭਾਜਪਾ ਆਗੂ ਨੇ ਕਿਹਾ ਕਿ ਇਹ ਦੋਸ਼ੀ ਦੁਬਈ 'ਚ ਸੀ ਤੇ ਜਦੋਂ ਵਾਪਸ ਆਇਆ ਤਾਂ ਉਸਨੇ ਕੇਸ ਰੱਖੇ। ਇਸੇ ਤਰ੍ਹਾਂ ਅੰਮ੍ਰਿਤਪਾਲ ਵੀ ਬਾਅਦ 'ਚ ਸਿੰਘ ਸਜਿਆ ਸੀ। ਜੇਕਰ ਇਸ ਪਿੱਛੇ ਏਜੰਸੀ ਨੂੰ ਦੇਖਿਆ ਜਾਵੇ ਤਾਂ ਪੰਜਾਬ ਦੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਭਾਰਤੀ ਜਨਤਾ ਪਾਰਟੀ ਦਾ ਇੱਕ ਡੈਲੀਗੇਸ਼ਨ ਗਵਰਨਰ ਸਾਹਿਬ ਨੂੰ ਮਿਲਿਆ ਹੈ ਕਿ ਜਿਹੜਾ ਇਨਸੀਡੈਂਟ 26 ਜਨਵਰੀ ਨੂੰ, ਜਿਸ ਦਿਨ ਪੂਰਾ ਦੇਸ਼ ਗਣਤੰਤਰ ਦਿਵਸ ਮਨਾ ਰਿਹਾ ਸੀਗਾ, ਇਸ ਦਿਨ 26 ਜਨਵਰੀ 1950 ਨੂੰ ਸਾਡਾ ਸੰਵਿਧਾਨ ਲਾਗੂ ਹੋਇਆ। ਉਸ ਦਿਨ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਨੂੰ ਖੰਡਿਤ ਕਰਨ ਦਾ ਪ੍ਰਯਾਸ ਕੀਤਾ ਔਰ ਇਹ ਜਿਹੜਾ ਵਾਕਿਆ ਹੋਇਆ ਦਿਨ ਦਿਹਾੜੇ, ਸੋ ਜਿੰਨੀ ਵੀ ਨਿਖੇਧੀ ਕੀਤੀ ਜਾਏ ਉਨੀ ਥੋੜੀ ਹੈ। ਔਰ ਇਹਦੇ ਲਈ ਭਾਰਤੀ ਜਨਤਾ ਪਾਰਟੀ ਵੱਲੋਂ ਅਸੀਂ ਮੰਗ ਕੀਤੀ ਹੈ ਕਿ ਇਸ ਦੀ ਕੋਈ ਹਾਈ ਲੈਵਲ ਇਨਕੁਆਇਰੀ ਕੀਤੀ ਜਾਵੇ, ਜਾਂਚ ਕੀਤੀ ਜਾਵੇ ਕਿ ਇਹਦੇ ਪਿੱਛੇ ਕੀ ਹੈ, ਕਿਉਂਕਿ ਇਹ ਵਿਅਕਤੀ ਦੁਬਈ ਦੇ ਵਿੱਚ ਸੀਗਾ, ਜਦੋਂ ਇੱਥੋਂ ਗਿਆ ਤੇ ਕਲੀਨ ਸ਼ੇਵਨ ਸੀਗਾ, ਲੇਕਿਨ ਇੱਥੇ ਆਇਆ ਤੇ ਉਹਨੇ ਕੇਸ ਵੀ ਰੱਖੇ ਹੋਏ ਸੀਗੇ। ਔਰ ਇਸੇ ਤਰ੍ਹਾਂ ਹੀ ਅੰਮ੍ਰਿਤਪਾਲ ਸਿੰਘ, ਉਹ ਵੀ ਦੁਬਈ ਦੇ ਸੀਗੇ ਲਿੰਕ, ਉਹ ਵੀ ਕਲੀਨ ਸ਼ੇਵਨ ਸੀਗਾ। ਫਿਰ ਉਹਦੇ ਬਾਅਦ ਇੱਥੇ ਆਇਆ ਜਦੋਂ ਸਿੰਘ ਸਜਿਆ। ਸੋ ਇਸ ਨਾਤੇ ਕਿ ਕੋਈ ਕਿਹੜਾ ਕੋਈ ਏਜੰਸੀ ਪਿੱਛੇ ਕੋਈ ਦੇਸ਼ ਜਿਹੜਾ ਪੰਜਾਬ ਨੂੰ, ਭਾਰਤ ਨੂੰ ਡਿਸਟਰਬ ਕਰਨਾ ਚਾਹੁੰਦਾ, ਕਿਉਂਕਿ ਇਹਦੇ ਨਾਲ ਜਿਹੜਾ ਹੈਗਾ ਕਿ ਵੀ ਪੰਜਾਬ ਦਾ ਪੀਸ ਜਿਹੜਾ ਹੈਗਾ ਉਹ ਡਿਸਟਰਬ ਕਰਨ ਦੀ ਜਿਹੜੀ ਹੈਗੀ ਸਾਜ਼ਿਸ਼ ਹੈਗੀ ਹੈ। ਸੋ ਆਪਸੀ ਜਿਹੜਾ ਹੈਗਾ ਭਾਈਚਾਰਾ, ਉਸ ਨੂੰ ਡਿਸਟਰਬ ਕਰਨ ਦੀ ਸਾਜ਼ਿਸ਼ ਹੈਗੀ ਹੈ। ਔਰ ਜਦੋਂ ਦੀ aam admi party ਦੀ ਸਰਕਾਰ ਆਈ ਹੈ, ਜਿਹੜਾ ਇੱਕ ਮਿਸਕ੍ਰੀਐਂਟਸ ਲਈ ਡੈਟਰੈਂਟ ਇਫੈਕਟ ਹੁੰਦਾ ਹੈ, ਉਹ ਅੱਜ ਪੁਲਿਸ ਦਾ ਖਤਮ ਹੋ ਗਿਆ। ਸੋ ਇਸ ਲਈ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਨੇ ਇਨਕੁਆਇਰੀ ਦੀ ਮੰਗ ਕੀਤੀ ਹੈ ਕਿ ਹਾਈ ਲੈਵਲ ਜਿਹੜੀ ਇਨਕੁਆਇਰੀ ਕੀਤੀ ਜਾਵੇ। ਸੋ ਅਸੀਂ ਸਾਰੇ ਗਵਰਨਰ ਸਾਹਿਬ ਨਾਲ ਬੈਠ ਕੇ ਸਾਰੀ ਡਿਸਕਸ਼ਨ ਹੋਈ ਹੈ। ਸੋ ਇਹਦਾ ਅਸੀਂ ਕਿ ਵੀ ਪੁਰਜ਼ੋਰ ਨਿਖੇਧੀ ਵੀ ਕਰਦੀ ਭਾਰਤੀ ਜਨਤਾ ਪਾਰਟੀ ਔਰ ਇਹਦੀ ਜਾਂਚ ਦੀ ਮੰਗ ਕਰਦੇ ਹਾਂ।